ਕੰਪਲੇਂਟ ਆਈ ਹੈ, ਕਿਸੇ ਨੇ ਇਤਰਾਜ਼ ਲਾਇਆ ਵੀ ਬੀਡੀਪੀਓ ਸਾਹਿਬ ਕਿਸੇ ਦੇ ਕੋਲਡ ਸਟੋਰ 'ਚ ਅ, ਫੱਗੂਵਾਲ ਫੱਗੂਵਾਲ ਕੋਲਡ ਸਟੋਰ 'ਚ ਜਾ ਕੇ ਆਏ ਨੇ ਤੇ ਕੋਈ ਪੇਮੈਂਟ ਵਗੈਰਾ ਦੀ ਜਿਹੜੀ ਦੱਸਣ ਦੇ ਮੁਤਾਬਕ ਹੈ ਨਾ, ਮੈਂ ਮੀਡੀਆ ਲੈ ਕੇ ਆਈ ਹਾਂ ਤੇ ਆਪਾਂ ਦੇਖਦੇ ਹਾਂ, ਕੋਈ ਗੱਲ ਨਹੀਂ ਹੋਊਗਾ ਤਾਂ ਮੈਂ ਜਨਤਕ ਮਾਫੀ ਮੰਗਣ ਨੂੰ ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਨਹੀਂ ਨਹੀਂ, ਮੈਂ ਤੁਹਾਨੂੰ ਸਾਰਿਆਂ ਦੀ ਇੱਕ ਮਿੰਟ ਗੱਲ ਸੁਣੋ, ਮੇਰੇ ਕੈਮਰਾ ਘੁਮਾ ਲਓ।
ਨਹੀਂ, ਉਹ ਤੁਸੀਂ
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣੋ। ਨਹੀਂ ਨਹੀਂ, ਪਲੀਜ਼, ਤੁਸੀਂ ਨਹੀਂ ਨਹੀਂ, ਤੁਸੀਂ ਆਹ ਗੱਡੀ ਵੀ ਚੈੱਕ ਕਰ ਲਓ ਸਰ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੈਂ ਤਾਂ ਗੱਡੀ ਚੈੱਕ ਕਰਾਉਣ ਨੂੰ ਤਿਆਰ ਹਾਂ ਜੀ।
ਨਹੀਂ ਸਰ। ਕਰ ਸਰ, ਤੁਸੀਂ ਕਰ ਰਹੇ ਹੋ ਪਲੀਜ਼ ਚੈੱਕ?
ਹਾਂਜੀ, ਕਰ ਰਹੇ ਜੀ, ਕਰ ਰਿਹਾ ਮੈਂ ਗੱਲ ਕਰ ਲੈਣਾ।
ਮੈਂ ਸ਼ੂਟ ਕਰ ਰਿਹਾ ਮੈਮ, ਪਲੀਜ਼।
ਯਾਰ, ਅਸੀਂ ਆਪਣੀ ਕੋਈ ਹੋਰ ਵੀ ਕੋਈ
ਸਰ ਕਰੋ, ਅਸੀਂ ਵੀ ਆਪਣੀ ਡਿਊਟੀ ਕਰ ਰਹੇ ਹਾਂ, ਪਲੀਜ਼ ਹੈ ਨਾ। ਮੈਂ ਪਲੀਜ਼ ਸਾਰਾ ਔਨ ਕੈਮਰਾ ਕਰੋ ਪਲੀਜ਼।
ਇਤਰਾਜ਼ ਤਾਂ ਨਹੀਂ ਹੈ ਕੋਈ?
ਵਿਦ ਰਿਕੁਐਸਟ ਹੈ ਨਾ।
ਨਹੀਂ ਸਰ, ਵਹੀਕਲ ਮੇਰਾ, ਮੈਂ ਜੇ ਕਿਸੇ ਗਲਤੀ ਕੀਤੀ ਹੋਈ ਤਾਂ ਮੈਂ ਸਜ਼ਾ ਦਾ ਭਾਗੀਦਾਰ ਹਾਂ ਜੀ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੇਰੀ ਗੱਡੀ 'ਚ ਮੈਨੂੰ
ਹਾਂਜੀ, ਹਾਂ।
ਨਾਮ ਸਿੰਘ ਕਰੋ ਫਿਰ।
ਸਰ ਪਲੀਜ਼, ਮਤਲਬ ਐਮਐਲਏ ਮੈਡਮ ਹੈਗੇ ਨੇ, ਪਲੀਜ਼ ਔਨ ਕੈਮਰਾ ਹੀ ਕਰੋ ਸਾਰਾ ਪਲੀਜ਼ ਹੈ ਨਾ, ਕਰੋ ਜੀ।
ਨਹੀਂ, ਔਨ ਐਮ ਠੀਕ ਹੈ, ਕਰ ਲਓ ਮੈਮ।
ਹਾਂਜੀ ਹਾਂ।
ਦੇਖੋ, ਮੈਨੂੰ ਨਹੀਂ ਪਤਾ ਮੇਰੀ, ਮੈਂ ਦੇਖੋ ਗੱਲ ਸੁਣੋ, ਮੇਰੀ ਗੱਡੀ ਉੱਥੇ ਰੋਕੀ ਗਈ ਮੈਡਮ, ਮੈਨੂੰ ਉਲਝਾਇਆ ਗਿਆ ਉਹ ਟੋਲ ਪਲਾਜ਼ਾ ਤੇ।
ਤੁਹਾਡਾ ਵੀ ਆਊਗਾ, ਸਾਰਾ ਕੁਝ ਆਊਗਾ।
ਪਲੀਜ਼ ਅਗਰ ਕਰ ਹਾਂ।
ਚੈੱਕ ਕਰਾ ਲਓ ਮੈਮ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਮੈਨੂੰ।
ਤੇ ਤੇ ਤੁਹਾਡੇ, ਦੇਖੋ ਮੇਰੀ ਗੱਲ ਸੁਣੋ, ਵੀਡੀਓ ਸਾਡੇ ਮਤਹਿਤ ਨਹੀਂ, ਤੁਹਾਡੇ ਮਤਹਿਤ ਨਹੀਂ, ਆਓ ਆਜੋ।
ਹੋ ਸਕਦਾ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਲਈ ਤਿਆਰੀਆਂ ਸਿਖਰਾਂ ਤੇ ਨੇ। ਅਜਿਹੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਭਵਾਨੀਗੜ੍ਹ ਦੇ ਬੀਡੀਪੀਓ ਬਲਜੀਤ ਸਿੰਘ ਸੋਹੀ ਦੀ ਸ਼ਿਕਾਇਤ ਮਿਲਣ ਤੇ ਕਾਰਵਾਈ ਕੀਤੀ ਹੈ। ਬੀਡੀਪੀਓ ਬਲਜੀਤ ਸਿੰਘ ਸੋਹੀ ਦੀ ਗੱਡੀ ਦਾ ਪਿੱਛਾ ਕੀਤਾ ਗਿਆ ਹੈ। ਬੀਡੀਪੀਓ ਦੀ ਗੱਡੀ ਨੂੰ ਟੋਲ ਪਲਾਜ਼ਾ ਤੋਂ ਵਾਪਸ ਐਸਡੀਐਮ ਦਫ਼ਤਰ ਲਿਆਂਦਾ ਗਿਆ, ਜਿਸ ਤੋਂ ਬਾਅਦ ਪੁਲਿਸ ਦੀ ਹਾਜ਼ਰੀ ਦੇ ਵਿੱਚ ਗੱਡੀ ਦੀ ਤਲਾਸ਼ੀ ਲਈ ਗਈ ਹੈ। ਇਸ ਮੌਕੇ ਬੀਡੀਪੀਓ ਦੇ ਸਾਹ ਸੁੱਕੇ ਹੋਏ ਨਜ਼ਰ ਆਏ। ਗੱਡੀ ਦੀ ਤਲਾਸ਼ੀ ਲੈਣ ਸਮੇਂ ਗੱਡੀ 'ਚੋਂ ਰਿਸ਼ਵਤ ਦੇ ਪੈਸਿਆਂ ਦੀ ਰਿਕਵਰੀ ਨਹੀਂ ਹੋਈ ਹੈ। ਆਰੋਪ ਇਹ ਵੀ ਹੈ ਕਿ ਗੱਡੀ ਰਸਤੇ 'ਚ ਰੋਕੀ ਗਈ ਜਾਂ ਫਿਰ ਐਸਡੀਐਮ ਦਫ਼ਤਰ ਪਹੁੰਚਣ ਤੋਂ ਪਹਿਲਾਂ ਹੀ ਕੁਝ ਗੜਬੜੀ ਕੀਤੀ ਗਈ ਹੈ। ਉੱਥੇ ਹੀ ਭਵਾਨੀਗੜ੍ਹ ਦੇ ਬੀਡੀਪੀਓ ਬਲਜੀਤ ਸਿੰਘ ਸੋਹੀ ਨੇ ਕਿਹਾ ਹੈ ਕਿ ਮੇਰੇ ਉੱਪਰ ਝੂਠੇ ਆਰੋਪ ਲਾਏ ਜਾ ਰਹੇ ਨੇ, ਮੈਂ ਆਪਣੇ ਰਿਸ਼ਤੇਦਾਰ ਨੂੰ ਮਿਲਣ ਦੇ ਲਈ ਗਿਆ ਸੀ, ਕਿਸੇ ਤੋਂ ਕੋਈ ਰਿਸ਼ਵਤ ਨਹੀਂ ਲਈ ਹੈ।
ਹਾਂ, ਮੇਰਾ ਨਾਮ ਬਲਜੀਤ ਸਿੰਘ ਸੋਹੀ ਹੈ, ਮੈਂ ਬੀਡੀਪੀਓ ਭਵਾਨੀਗੜ੍ਹ ਉੱਨੀ ਅੱਠ ਨੂੰ ਲੱਗਿਆ ਹੈਗਾ। ਠੀਕ ਹੈ ਜੀ। ਮੇਰੀ ਚੌਵੀ ਸਾਲ ਦਾ ਕੈਰੀਅਰ ਹੋ ਚੁੱਕਿਆ। ਇਹ ਫਸਟ ਟਾਈਮ ਹੋ ਗਿਆ ਜਿਹੜਾ ਇੰਸਟੈਂਸ ਹੈ ਜਿਹੜੀ ਮੇਰੀ ਲਾਈਫ 'ਚ ਹੋਇਆ, ਮੇਰੀ ਗੱਡੀ ਨੂੰ ਘੇਰਿਆ ਗਿਆ ਬਕਾਇਦਾ, ਮੇਰੀ ਕੀ ਵੀ ਖੋਹੀ ਗਈ ਗੱਡੀ ਦੀ। ਉੱਥੇ ਕੀ ਖੋਲ੍ਹਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਐਸਡੀਐਮ ਦਫ਼ਤਰ ਆ ਜਾਓ, ਵੀ ਜਿਹੜਾ ਵੀ ਕੁਝ ਤੁਸੀਂ ਚੈੱਕ ਕਰਾਉਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰ, ਨਿੱਜੀ
ਇਹ ਫਾਲਸ
ਕੀ ਖੋਈ ਗਈ ਹੈ? ਕਿੱਥੇ ਗਏ ਸੀ ਤੁਸੀਂ? ਕਿੱਥੇ ਹੋਇਆ ਇੰਸੀਡੈਂਟ?
ਨਹੀਂ, ਮੈਂ ਨਾਰਮਲੀ ਡਿਊਟੀ 'ਚ ਆਪਦਾ ਸ਼ਾਮ ਨੂੰ ਘਰ ਜਾ ਰਿਹਾ ਸੀਗਾ ਜੀ, ਕਿਉਂਕਿ ਲੇਟ ਸੀ ਅਸੀਂ ਅੱਜ, ਕਾਫੀ ਲੇਟ ਸੀਗੇ। ਉਹਦੇ 'ਚ ਇਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਵੀ ਮੈਂ ਫਲਾਣੇ ਬੰਦੇ ਨੂੰ ਮਿਲ ਨਹੀਂ ਸਕਦਾ। ਇਹ ਫਾਲਸ ਐਲੀਗੇਸ਼ਨ ਨੇ ਔਰ ਮੇਰੀ ਲਾਈਫ ਦੇ ਵਿੱਚ, ਕੈਰੀਅਰ ਦੇ ਵਿੱਚ ਕਦੇ ਵੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਹੈਗੀ ਨਾ ਮੇਰੇ
ਕੋਲਡ ਸਟੋਰ 'ਚ ਕੀ ਕਰ ਰਹੇ ਸੀ?
ਕੋਲਡ
ਕੋਲਡ ਸਟੋਰ 'ਚ ਕੀ ਕਰ ਰਹੇ ਸੀ ਤੁਸੀਂ?
ਹਾਂਜੀ?
ਕੋਲਡ ਸਟੋਰ 'ਚ ਕੀ ਕਰਨ
ਗਏ ਸੀ ਸਰ ਤੁਸੀਂ ਉੱਥੇ?
ਨਹੀਂ, ਮੈਂ ਗਿਆ ਸੀ। ਇਹ ਮੇਰਾ, ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਇੱਥੇ ਰਿਲੇਸ਼ਨਸ ਹੈਗੇ ਆ। ਦੇਖੋ, ਮੇਰੇ ਇੱਥੇ ਨਾਨਕਾ ਪ- ਆਪਣਾ ਪਰਿਵਾਰ ਰਹਿੰਦਾ ਜੀ, ਸਾਰਾ ਰਹਿੰਦਾ, ਮੇਰੇ ਰਿਲੇਸ਼ਨਸ ਹੈਗੇ ਆ, ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਆਪਣੀ ਪ੍ਰਾਈਵੇਟ ਲਾਈਫ 'ਚ ਜੀ।
ਤਾਂ ਮੇਰੇ ਪਰ ਇਹ ਦੱਸਣ ਵੀ ਮੈਂ ਕਿਸੇ ਜਾਂ ਕੈਂਡੀਡੇਟ ਨੂੰ ਮਿਲਿਆ ਹੋਵਾਂ ਜਾਂ ਕਿਸੇ ਨੂੰ ਮਿਲਿਆ ਹੋਵਾਂ, ਉਹ ਗੱਲ ਅਲੱਗ ਹੋ ਸਕਦੀ ਹੈ। ਮੈਂ ਕਿਸੇ ਦੇ ਨਾ ਕਿਸੇ ਦੇ ਕੈਂਡੀਡੇਟ ਦੇ ਘਰੇ ਗਿਆ, ਨਾ ਕਿਸੇ ਦੇ ਹੋਰ, ਮੇਰੇ ਰਿਲੇਸ਼ਨਸ ਪੁਰਾਣੇ ਨੇ।
ਸੋਹੀ ਸੋਹੀ ਸਾਹਿਬ, ਸੋਹੀ ਸਾਹਿਬ, ਤੁਹਾਡੇ ਉੱਪਰ ਇਲਜ਼ਾਮ ਐਮਐਲਏ ਸੰਗਰੂਰ ਦੇ ਵੱਲੋਂ ਲਗਾਏ ਗਏ ਨੇ, ਸਾਫ਼
ਪ੍ਰਾਈਵੇਟ ਗੱਡੀ ਜਾਂਦੇ ਤੁਸੀਂ, ਸਰਕਾਰੀ ਗੱਡੀ?
ਨਹੀਂ, ਇਹ false allegation ਹੈ।
ਤੌਰ ਤੇ ਕਿਹਾ ਗਿਆ ਕਿ ਤੁਸੀਂ ਰਿਸ਼ਵਤ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਨੋ ਨੋ, ਫਾਲਸ ਐਲੀਗੇਸ਼ਨ ਹੈ ਜੀ, ਬਿਲਕੁਲ ਫਾਲਸ ਐਲੀਗੇਸ਼ਨ ਹੈ, ਕਦੇ ਵੀ ਨਹੀਂ ਹੋ ਸਕਦਾ। ਮੈਂ ਸਤਿਕਾਰਯੋਗ ਮੇਰੇ ਮੈਡਮ ਨੇ, ਉਹਨਾਂ ਨੂੰ ਕਿਸੇ ਨੇ ਗਲਤ ਕੰਪਲੇਂਟ ਕਰਤੀ ਹੈ, ਪਰ ਸਾਡੇ ਲਈ ਉਹ ਸਤਿਕਾਰਯੋਗ ਐਮਐਲਏ ਨੇ, ਉਹ ਸਤਿਕਾਰਯੋਗ ਰਹਿਣਗੇ।
ਸਰ, ਤੁਸੀਂ ਸਰਕਾਰੀ ਗੱਡੀ ਲੈ ਕੇ ਕਿਸੇ ਕੋਲਡ ਸਟੋਰ ਜਾਂ ਪ੍ਰਾਈਵੇਟ ਗੱਡੀ?
ਅਸੀਂ ਮੈਂ ਸੰਗਰੂਰ ਤੋਂ ਆ ਰਿਹਾ ਸੀ ਐਕਚੁਅਲੀ। ਸੰਗਰੂਰ ਤੋਂ ਆ ਕੇ ਮੈਂ ਇਹਨੂੰ ਮੇਰੇ ਉਹਦਾ ਫਰੈਂਡ ਦਾ ਫੋਨ ਆ ਗਿਆ, ਮੈਂ ਉਹਨੂੰ ਮਿਲਣ ਚਲਾ ਗਿਆ। ਦਸ ਦਸ ਮਿੰਟ ਮੈਂ ਉੱਥੇ ਲਾਏ, ਨਾਲ ਦੀਆਂ ਮੈਂ ਨਿਕਲਿਆ। ਕੋਈ ਐਲੀਗੇਸ਼ਨ ਨਹੀਂ।
ਸਰ, ਇਹ ਇਲਜ਼ਾਮ ਇੱਕ ਹੋਰ ਵੀ ਨੇ ਕਿ ਤੁਸੀਂ ਐਸਡੀਐਮ ਆਫਿਸ ਆ ਕੇ ਪਹਿਲਾਂ ਅਹ, ਬਾਹਰ ਗਏ ਹੋ, ਪ੍ਰਾਈਵੇਟ ਜਗ੍ਹਾ ਦੇ ਉੱਪਰ ਗਏ ਹੋ, ਘੁੰਮੇ ਫਿਰੇ ਹੋ।
ਨੋ, ਮੈਂ ਕਿਤੇ ਵੀ ਨਹੀਂ ਨਹੀਂ ਕੈਮਰੇ ਲੱਗੇ ਹੋਏ ਨੇ। ਮੈਂ ਪਿੱਛੇ ਐਸਡੀਐਮ ਆਫਿਸ ਦੇ ਵਿੱਚ ਕਲਰਕ ਕੋਲੇ ਆਪਦਾ ਫੋਨ ਚਾਰਜ ਕਰਾਉਣ ਲਈ ਗਿਆ ਸੀਗਾ, ਉਹਨਾਂ ਕੋਲ ਕੇਬਲ ਨਹੀਂ ਸੀਗੀ, ਮੈਂ ਉੱਥੇ ਬੈਠਾ ਸੀਗਾ, ਮੈਂ ਨਾਲ ਦੀ ਨਾਲ ਵਾਪਸ ਆ ਗਿਆ। ਮੇਰੇ
ਸਰ, ਐਮਐਲਏ ਸਾਹਿਬ ਤੁਹਾਨੂੰ ਕੱਲ ਦੇ ਫੋਨ ਕਰ ਰਹੇ, ਤੁਸੀਂ ਫੋਨ ਕਿਉਂ ਨਹੀਂ ਪਿਕ ਕਰ ਰਹੇ ਉਹਨਾਂ ਦੇ?
ਮੇਰੀ ਕੋਈ ਮਜਬੂਰੀ ਸੀਗੀ ਜੀ, ਮੈਂ ਨਹੀਂ ਪਿਕ ਕੀਤਾ ਜੀ।
ਸਰ, ਇੱਕ ਹੋਰ ਇਲਜ਼ਾਮ ਨੇ ਕਿ ਤੁਸੀਂ ਅੱਜ ਆਫ ਡਿਊਟੀ ਸੀ, ਤੁਸੀਂ ਪੂਰਾ ਸਮਾਂ ਆਪਣੇ ਦਫ਼ਤਰ ਦੇ ਵਿੱਚ ਆਪਣੀ ਸੀਟ ਦੇ ਉੱਪਰ ਨਹੀਂ ਸੀ।
ਬਿਲਕੁਲ ਨਹੀਂ, ਇਹ ਗਲਤ ਗੱਲ ਹੈ ਜੀ। ਮੈਂ ਬਿਲਕੁਲ ਆਪਦੇ ਆਫਿਸ 'ਚ ਰਿਹਾ, ਮੇਰਾ ਆਫਿਸ ਚੈੱਕ ਕਰ ਲਿਆ ਜਾਵੇ।
ਠੀਕ।
Okay, thank you.
Harjinder Singh Bali.
ਹਾਂਜੀ।
ਪੰਚਾਇਤ ਸੈਕਟਰੀ ਭਵਾਨੀਗੜ੍ਹ ਜੀ।
ਆਪਾਂ ਜੀ, ਅੱਜ ਕੀ ਇਨਸੀਡੈਂਟ ਹੋਇਆ ਤੁਸੀਂ ਇੱਥੇ?
ਸਰ ਇੱਧਰ।
ਬਸ ਮੈਂ ਤਾਂ ਇੱਥੋਂ ਦਫ਼ਤਰੋਂ ਗੱਡੀ ਲੈ ਕੇ ਆਇਆ ਜੀ ਇਹਨਾਂ ਸੋਹੀ ਸਾਹਿਬ ਦੀ ਜੀ।
ਕਿਹਦੀ ਗੱਡੀ ਲੈ ਕੇ ਆਏ? ਓਕੇ।
ਸਰ, ਕਿੱਥੇ ਗਏ ਸੀ, ਕਿਸ ਕਾਰਨ ਗਏ ਸੀ?
ਏਡੀਸੀ ਦਫ਼ਤਰੋਂ ਆਉਂਦੇ ਆਉਂਦੇ ਫੱਗੂ ਵਾਲੇ ਖੜੇ ਸੀ ਤੇ ਉਸ ਤੋਂ ਬਾਅਦ ਅਸੀਂ ਪਟਿਆਲੇ ਜਾ ਰਹੇ ਸੀ।
ਜੀ,
ਫੱਗੂ ਵਾਲੇ ਕਿੱਥੇ ਗਏ ਸੀ, ਕਿੰਨਾ ਸਮਾਂ ਰਹੇ?
ਫੱਗੂ ਵਾਲੇ ਵੀਹ ਕੁ ਮਿੰਟ ਰਹੇ ਜੀ।
ਕਿੱਥੇ ਰਹੇ ਜੀ?
ਕੋਲਡ ਸਟੋਰ ਤੇ।
ਉੱਥੇ ਕੀ ਕਰ ਰਹੇ ਸੀ ਤੁਸੀਂ ਨਾਲ ਗਏ ਤੁਹਾਨੂੰ ਲੱਗਦਾ ਕਿ ਸਰਕਾਰੀ ਸਮੇਂ ਦੇ ਵਿੱਚ ਔਨ ਡਿਊਟੀ ਜਿੱਥੇ ਗਏ ਸੀ ਉੱਥੇ ਅਹ, ਮਤਲਬ ਕੀ ਕੀ ਕਾਰਨ ਗਏ ਸੀ?
ਇਹ ਨਹੀਂ ਮੈਨੂੰ ਪਤਾ, ਮੈਂ ਗੱਡੀ 'ਚ ਬੈਠਾ ਸੀ।
ਪ੍ਰਾਈਵੇਟ
ਇਹ ਨਹੀਂ ਪਤਾ ਜੀ, ਇਹ ਇਹਨਾਂ ਨੂੰ ਸਾਫ਼ ਨਹੀਂ ਪਤਾ।
ਸਰ, ਅੱਜ ਬੀਡੀਓ ਸਾਹਿਬ ਦਾ ਆਫਿਸ ਡਰਾਈਵਰ ਅਲਾਟ ਕੀਤੇ ਹੋਏ ਨੇ ਇਹਨਾਂ ਨੇ।
ਹਾਂਜੀ, ਹਾਂ।
ਅੱਜ ਉਹ ਕਿੱਥੇ ਨੇ ਜੀ?
ਇਹ ਨਹੀਂ ਪਤਾ ਜੀ ਉਹ ਕਿੱਥੇ ਹੈ।
ਤੁਸੀਂ ਅੱਜ ਹੀ ਚਲਾ ਰਹੇ ਸੀ ਗੱਡੀ?
ਨਹੀਂ, ਮੈਂ ਅੱਠ ਦਿਨ ਹੋ ਗਏ ਜੀ। ਮੈਂ ਸ਼ਾਮ ਨੂੰ ਮੈਂ ਪਟਿਆਲੇ ਤੋਂ ਆਉਂਦਾ, ਇਹਨਾਂ ਦੇ ਘਰ ਦੇ ਨਾਲ ਘਰ ਸੀ ਮੇਰਾ, ਮੈਨੂੰ ਨਾਲ ਲੈ ਆਉਂਦੇ ਹੁੰਦੇ ਸੀ, ਨਾਲ ਲੈ ਜਾਂਦੇ ਸੀ।
ਤੁਸੀਂ ਅੱਠ ਦਿਨ ਤੋਂ ਚਲਾ ਰਹੇ ਹੋ?
ਹਾਂਜੀ ਹਾਂਜੀ।
ਇਲਜ਼ਾਮ ਲੱਗੇ ਨੇ ਕਿ ਜਿਹੜੇ ਕੋਲਡ ਸਟੋਰ ਤੁਸੀਂ ਗਏ ਸੀ ਗੱਡੀ ਚਲਾ ਕੇ, ਉੱਥੇ ਰਿਸ਼ਵਤ ਲੱਗੀ ਹੈ, ਤੁਹਾਨੂੰ ਕੋਈ ਜਾਣਕਾਰੀ ਹੈ?
ਇਹ ਨਹੀਂ ਪਤਾ ਜੀ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ।
ਗੱਡੀ 'ਚ ਕੁਛ ਰੱਖਿਆ ਤਾਂ ਨਹੀਂ ਗਿਆ ਜੀ ਉਸ ਜਿਸ ਟਾਈਮ ਬੈਠੇ
ਪਤਾ ਨਹੀਂ, ਨਾ ਨਾ, ਮੇਰੇ ਹੁੰਦੇ ਕੁਛ ਨਹੀਂ ਰੱਖਿਆ ਜੀ।
ਠੀਕ ਹੈ ਸਰ।
ਤੇ ਬਾਅਦ ਚ ਕੁਛ ਰੱਖਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਲਵੇ ਹੋਵੇ ਕੁਛ ਤਾਂ ਨਹੀਂ ਕਹਿ ਸਕਦਾ ਜੀ।
ਠੀਕ ਹੈ।
ਗੱਡੀ ਦੀ ਚਾਬੀ ਹੁਣ ਤੁਹਾਡੇ ਕੋਲ ਹੀ ਹੈ ਜਾਂ ਕਿਸੇ?
ਮੇਰੇ ਲਵੇ ਹੈ ਜੀ।
ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਕਿਸੇ ਬਾਅਦ ਚ ਕਿਸੇ ਨੇ ਰੱਖਤਾ ਹੋਊ?
ਨਹੀਂ, ਉਦੋਂ ਬਾਅਦ ਚ ਇਹ ਗੱਡੀ ਟੋਲ ਪਲਾਜ਼ੇ ਤੋਂ ਲੈ ਕੇ ਆਏ ਨੇ ਨਾ ਜੀ।
ਅੱਛਾ, ਇਹਨਾਂ ਤੁਸੀਂ ਨਹੀਂ ਲੈ ਕੇ ਆਏ ਜੀ ਆਪ ਚਲਾ ਕੇ?
ਨਹੀਂ, ਟੋਲ ਪਲਾਜ਼ੇ ਤੋਂ ਮੈਂ ਆਪ ਨਹੀਂ ਲੈ ਕੇ ਆਇਆ, ਇਹ ਲੈ ਕੇ ਆਪ ਲੈ ਕੇ ਆਏ ਨੇ ਸਾਹਿਬ।
ਹੋਰ ਕੌਣ ਚਲਾ ਕੇ ਲੈ ਕੇ ਆਇਆ ਜੀ? ਕੌਣ ਚਲਾ ਕੇ ਲੈ ਕੇ ਆਇਆ ਜੀ? ਕੌਣ ਸਾਹਿਬ ਲੈ ਕੇ ਆਏ ਨੇ?
ਵੀਡੀਓ ਸਾਹਿਬ ਲੈ ਕੇ ਆਏ ਨੇ।
ਤੁਸੀਂ ਕਿੱਥੇ ਸੀ ਸਰ ਉਦੋਂ?
ਮੈਂ ਤਾਂ ਪ੍ਰਾਈਵੇਟ ਗੱਡੀ ਚ ਆਇਆ ਜੀ ਉੱਥੋਂ।
ਠੀਕ ਹੈ ਜੀ।
ਉੱਥੇ ਸਰ ਤੁਹਾਨੂੰ ਕਿਉਂ ਉਤਾਰਿਆ ਗਿਆ ਜਦੋਂ ਤੁਸੀਂ ਪਹਿਲਾਂ ਗੱਡੀ
ਉਤਾਰਿਆ ਗਿਆ?
ਨਹੀਂ, ਜਦੋਂ ਤੁਸੀਂ ਪਹਿਲਾਂ ਗੱਡੀ ਗੱਡੀ ਚਲਾ ਰਹੇ ਸੀ, ਸਿਰਫ ਟੋਲ ਪਲਾਜ਼ਾ ਤੇ ਆ ਕੇ ਤੁਹਾਨੂੰ ਕਿਉਂ ਉਤਾਰਿਆ ਗਿਆ, ਉਹ ਜਾਣਕਾਰੀ ਕੀ?
ਪਤਾ ਨਹੀਂ। ਉਹ ਪਤਾ ਨਹੀਂ, ਇਕੱਲੇ ਗੱਡੀ ਲੈ ਕੇ ਆ ਗਏ। ਮੈਂ ਤਾਂ ਫਿਰ ਬਾਅਦ ਚ ਮੇਰੇ ਨੌਨ ਸੀ, ਉਹਨਾਂ ਨਾਲ ਆਇਆ ਮੈਂ।
ਦੇਖੋ, ਤੁਸੀਂ ਬਿਆਨ ਲਈ ਨੇ ਜਿਹੜੇ ਅ, ਉਹਨਾਂ ਦੇ ਆਪਣੇ ਬੀਡੀਪੀਓ ਭਵਾਨੀਗੜ੍ਹ ਦੇ ਦਫ਼ਤਰ ਦੇ ਸੈਕਟਰੀ ਨੇ, ਉਹ ਡਰਾਈਵਰ ਦੇ ਤੌਰ ਤੇ ਸੀ, ਤੁਹਾਡੇ ਸਾਹਮਣੇ ਬਿਆਨ ਆਈ ਚੁੱਕੇ ਨੇ ਕਿ ਇੱਥੇ ਤੱਕ ਗਏ ਸੀ, ਉਹ ਗਾਂਹ ਉਹਨਾਂ ਨੂੰ ਨਹੀਂ ਲੈ ਕੇ ਆਏ ਜਾਂ ਇੱਥੇ ਆਏ ਨੇ। ਈਵਨ ਇੱਥੇ ਵੀ ਮੈਂ ਪਤਾ ਕੀਤਾ, ਉਹ ਉਰੇ ਆ ਕੇ ਐਸਡੀਐਮ ਸਾਹਿਬ ਦੇ ਆਫਿਸ ਤੋਂ ਗਾਂਹ ਲੰਘੇ ਨੇ, ਪਿੱਛੇ ਜਾ ਕੇ ਆਏ ਨੇ। ਸੋ ਇਹ ਸਾਰਾ ਕੁਝ ਜਿਹੜਾ ਹੈਗਾ, ਤਫਤੀਸ਼ ਜਿਹੜੀ ਹੋਣੀ ਹੈ, ਇਨਵੈਸਟੀਗੇਸ਼ਨ ਹੋਣੀ ਹੈ, ਉਹ ਕਲੀਅਰ ਹੋ ਜਾਵੇ।
ਕੀ ਲੱਗਦਾ?
ਸੈਕਿੰਡ, ਅਸੀਂ ਇਹ ਕਿਹਾ ਵੀ ਕੋਲਡ ਸਟੋਰ ਤੋਂ ਆਏ ਨੇ, ਉੱਥੇ ਕੌਣ ਕੌਣ ਬੰਦਾ ਗਿਆ ਸੀਗਾ ਤੇ ਕਿਹੜੀਆਂ ਕਿਹੜੀਆਂ ਕਿਹਦੀਆਂ ਕਿਹਦੀਆਂ ਗੱਡੀਆਂ ਗਈਆਂ ਸੀ, ਤੇ ਉੱਥੇ ਜਿਹੜੇ ਬੰਦੇ ਸੀਗੇ ਉਹ ਜਿਹੜੇ ਬੀਡੀਪੀਓ ਸਾਹਿਬ ਦੀ ਜਿਹੜੀ ਮੋਬਾਈਲ ਦੀ ਜਿਹੜੀ ਉਹ ਕਢਾ ਲੈਣ, ਪਤਾ ਲੱਗ ਜੂ ਵੀ ਉੱਥੇ ਗਏ ਨੇ ਕਿ ਨਹੀਂ ਗਏ ਹੈਗੇ। ਸੋ ਮੈਂ ਫੇਰ ਕਹਿੰਦੀ ਹਾਂ ਕਿ ਮੈਂ ਇੱਕ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠੀ ਹਾਂ। ਕੋਈ ਵੀ ਗੱਲ ਹੈ ਜਿਹੜੀ ਬੇਵਜ੍ਹਾ ਕਿਸੇ ਦੇ ਕਹਿਣ ਤੇ ਜਾਂ ਉੱਠ ਕੇ ਆਉਣ ਤੇ, ਮੈਨੂੰ ਵੀ ਪਤਾ ਕਿ ਮੇਰੇ ਮੋਢਿਆਂ ਤੇ ਮੇਰੇ ਹਲਕੇ ਦੇ ਲੋਕਾਂ ਨੇ ਕਿੱਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਹਾਡੇ ਜ਼ਰੀਏ ਔਰ ਮੈਂ ਆਪ ਵੀ ਉਹਨਾਂ ਨੂੰ ਫੋਨ ਕਰਕੇ ਮੈਂ ਇਸ ਚੀਜ਼ ਨੂੰ ਜਿਹੜਾ ਉਹਨਾਂ ਦੇ ਧਿਆਨ 'ਚ ਲਿਆਉਂਗੀ, ਔਰ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਕਿ ਇਹਨੂੰ ਮਸਲੇ ਨੂੰ ਜਿਹੜਾ ਕਲੀਅਰ ਕੀਤਾ ਜਾਵੇ। ਇਹ ਜਿਹੜੀਆਂ ਜਿਹੜੇ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਕਰਕੇ ਜਿਹੜੇ ਕੋਈ ਵੀ ਲੀਡਰ ਹੈ ਜਿਹੜੇ ਬਦਨਾਮ ਹੁੰਦੇ ਆ। ਸੋ ਮੇਰੀ ਕਿਸੇ ਤਰ੍ਹਾਂ ਦੀ
ਵੀਡੀਓ ਸਾਹਿਬ ਕਹਿੰਦੇ ਨੇ ਵੀ ਅਸੀਂ ਹਾਂ ਗਏ ਪਰ ਨਿੱਜੀ ਤੌਰ ਤੇ ਸੀ, ਕਹਿੰਦੇ ਪ੍ਰਾਈਵੇਟ ਤੌਰ ਤੇ ਸੀ ਆਪਦੀ ਜਾ ਸਕਦੇ ਹਾਂ।
ਮੈਡਮ
ਸਰਕਾਰੀ ਗੱਡੀ ਲੈ ਕੇ ਤੁਸੀਂ ਚੋਣ ਜਾਬਤਾ ਲੱਗਿਆ ਹੋਇਆ ਜੀ, ਕਿਵੇਂ ਲੈ ਕੇ ਜਾ ਸਕਦੇ ਹੋ?
ਮੈਮ, ਇੱਕ ਹੋਰ ਜਾਣਕਾਰੀ ਮਿਲੀ ਹੈ ਕਿ ਟੋਲ ਪਲਾਜ਼ਾ ਤੱਕ ਗੱਡੀ ਇਹ ਜਿਹੜੇ ਅ, ਸਰਕਾਰੀ ਡਰਾਈਵਰ ਨੇ ਉਹਨਾਂ ਨੇ ਚਲਾਈ ਹੈ, ਬਾਅਦ ਚ ਉਹਨਾਂ ਨੇ ਆਪ ਚਲਾਈ ਹੈ, ਉਹਦੇ ਬਾਰੇ
ਮੈਡਮ ਅਗਰ ਕੋਈ ਆਪ ਚਲਾ ਕੇ ਗਏ ਨੇ, ਇਹਨਾਂ ਨੇ ਸੈਕਟਰੀ ਸਾਹਿਬ ਨੂੰ ਇੱਥੇ ਉਤਾਰਤਾ ਸੀ।
ਉਹ ਤੁਹਾਡੇ ਸਾਹਮਣੇ ਬਿਆਨ ਨੇ ਜੀ।
ਕੀ ਕਹਿਣਾ ਚਾਹੋਗੇ?
ਹੁਣ ਮੈਨੂੰ ਜਿੰਨਾ ਕੁ ਡਾਊਟ ਸੀਗਾ, ਹੁਣ ਉੱਥੇ ਤੇ ਆ ਕੇ ਇੱਧਰ ਉੱਧਰ ਹੋਇਆ ਸਿਸਟਮ ਜਾਂ ਇੱਥੇ ਆ ਕੇ ਇੱਧਰ ਉੱਧਰ ਹੋਇਆ, ਉਹ ਕਲੀਅਰ ਹੋ ਜਾਣਾ। ਉਹ ਤਾਂ ਵੈਸੇ ਹੀ ਹੁਣ ਪੁਲਿਸ ਦੇ ਹੱਥ ਆ, ਹੁਣ ਜਿੰਨੀ ਜਲਦੀ
ਮੈਡਮ,
ਮੈਮ, ਤੁਹਾਡਾ ਫੋਨ ਵੀ ਨਹੀਂ ਚੱਕ ਰਹੇ
ਮੈਂ
ਜਾਂਚ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦਾ ਕੁਝ ਸਾਹਮਣੇ
ਸੀਗੇ ਵੀਡੀਓ ਸਾਹਿਬ।
ਬਿਲਕੁਲ ਜੀ ਜਾਂਚ ਦਾ ਵਿਸ਼ਾ ਤੁਹਾਡੇ ਤਰ੍ਹਾਂ ਮੈਨੂੰ ਵੀ ਇਹ ਹੈ ਕਿ ਮੈਂ ਜਿਹੜਾ ਕੋਈ ਸਵਾਲ ਉਠਾਏ ਨੇ ਜਾਂ ਕੋਈ ਮੈਂ ਇੱਕ ਜ਼ਿੰਮੇਵਾਰ ਅਹੁਦੇ 'ਤੇ ਹੋ ਕੇ ਇਹ ਚੀਜ਼ਾਂ ਉਠਾਈਆਂ ਨੇ, ਤਾਂ ਉਹ ਜਿਹੜਾ ਕਲੀਅਰ ਹੋਣਾ ਚਾਹੀਦਾ ਕਿ ਇਹਦੇ ਪਿੱਛੇ ਜਿਹੜਾ ਕੀ ਆ, ਦੁੱਧ ਦਾ ਦੁੱਧ ਜਿਹੜਾ ਉਹ ਹੋਣਾ ਚਾਹੀਦਾ
ਆਉਂਦਾ, ਕੀ ਕਾਰਵਾਈ ਹੋਊ?
ਮੈਮ, ਤੁਸੀਂ
ਮੈਡਮ, ਅਗਰ ਅਗਰ
ਔਰ ਲੋਕਾਂ ਨੂੰ ਇਹ ਚੀਜ਼ ਪਤਾ ਲੱਗਣੀ ਚਾਹੀਦੀ ਹੈ।
ਐਮਐਲਏ ਹੋ। ਮੈਮ
ਅਗਰ ਅਗਰ ਇਸ ਤਰ੍ਹਾਂ ਦੀ ਕੋਈ ਸਾਹਮਣੇ ਆਉਂਦਾ ਤਾਂ ਕੀ ਕਾਰਵਾਈ ਦਾ ਤੁਸੀਂ?
ਦੇਖੋ, ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਕਰਨ, ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕਾਨੂੰਨੀ ਕਾਰਵਾਈ ਕਰਨ, ਤਾਂ ਜੋ ਲੋਕਾਂ ਦਾ ਲੋਕਤੰਤਰ ਦੇ ਉੱਤੇ ਜਿਹੜਾ ਲੀਡਰਾਂ ਦੇ ਉੱਤੇ ਜਿਹੜੀ ਪੋਲੀਟੀਸ਼ਨ ਨੇ, ਜਿਹੜੀ ਬਿਊਰੋਕ੍ਰੇਸੀ ਹੈ, ਉਹਨਾਂ ਦੇ ਉੱਤੇ ਜਿਹੜਾ ਵਿਸ਼ਵਾਸ ਹੈ ਉਹ ਬਣੇ, ਜਿਹੜਾ ਕਿ ਦਿਨ ਪਰ ਦਿਨ ਟੁੱਟਦਾ ਜਾ ਰਿਹਾ, ਘਟਦਾ ਜਾ ਰਿਹਾ, ਜਿਹੜਾ ਕਿ ਬਹੁਤ ਹੀ ਘਾਤਕ ਹੈ ਇਹ ਚੀਜ਼। ਜਦੋਂ ਕਿ ਲੋਕਾਂ ਦਾ ਵਿਸ਼ਵਾਸ ਹੀ ਇਹਨਾਂ ਚੀਜ਼ਾਂ ਦੇ ਉੱਤੇ, ਜਿਨ੍ਹਾਂ ਨੇ ਕਿ ਸਾਰੇ ਸਿਸਟਮ ਨੂੰ ਚਲਾਉਣਾ, ਰਨ ਕਰਨਾ, ਸੋ ਉਹਨਾਂ ਦਾ ਵਿਸ਼ਵਾਸ ਜਿਹੜਾ ਬਣਨਾ ਚਾਹੀਦਾ, ਇਹ ਕਲੀਅਰ ਹੋਣਾ ਚਾਹੀਦਾ।
ਮੈਮ ਮੈਮ ਤੁਸੀਂ ਇਲਾਕੇ ਦੇ ਐਮਐਲਏ ਹੋ, ਤੁਹਾਡੇ ਵੱਲੋਂ
ਮੈਮ, ਕੀ ਲੱਗਦਾ ਚੋਣਾਂ ਨੂੰ ਲੈ ਕੇ ਕੋਈ ਹਲਚਲ ਦਾ ਖਦਸ਼ਾ ਲੱਗਦਾ ਜਿਹੜੀ ਮੁਲਾਕਾਤ ਹੋਈ ਅੱਜ?
ਬਿਲਕੁਲ ਜੀ, ਮੈਂ ਤਾਂ ਕਹਿ ਰਹੀ ਹਾਂ ਵੀ ਮੈਂ ਮੈਂ ਚਲੋ ਸਰਕਾਰ ਆ, ਮੈਂ ਮੌਕੇ ਦੀ ਐਮਐਲਏ ਆ, ਮੈਂ ਫੋਨ ਕਰ ਰਹੀ ਹਾਂ ਬੀਡੀਪੀਓ ਸਾਹਿਬ ਨੂੰ ਵੀ ਭਾਈ ਮੇਰੇ ਕੋਲ ਲੋਕੀ ਆ ਰਹੇ ਨੇ, ਤੁਸੀਂ ਕਿੱਥੇ ਹੋ? ਤੁਸੀਂ ਦਫ਼ਤਰ ਕਿਉਂ ਨਹੀਂ ਬੈਠ ਰਹੇ? ਤੁਹਾਡੇ ਪਟਵਾਰੀ ਕਿੱਥੇ ਨੇ ਸੰਮਤੀ ਦੇ? ਤੁਹਾਡੇ ਬੰਦੇ ਸਾਰੇ ਕਿੱਥੇ ਨੇ? ਫੋਨ ਬੰਦ ਕਰਕੇ ਕਿੱਥੇ ਭੱਜੇ ਹੋਏ ਹੋ ਸਾਰੇ? ਮੈਂ ਮੈਂ ਪੁੱਛ ਰਹੀ ਹਾਂ ਇਹਨਾਂ ਨੂੰ, ਮੈਨੂੰ ਦੱਸਣ ਕਿੱਥੇ ਨੇ। ਈਵਨ ਮੈਂ ਡੀਸੀ ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੀ ਬੀਡੀਪੀਓ ਹੈ ਨਹੀਂ ਆਪਣੇ ਦਫ਼ਤਰ ਦੇ ਵਿੱਚ। ਮੈਂ ਐਸਡੀਐਮ ਸਾਹਿਬ ਨੂੰ ਦੱਸਿਆ ਜੀ, ਮੈਂ ਕਿਹਾ ਬੀਡੀਪੀਓ ਸਾਹਿਬ ਤੇ ਉਹਨਾਂ ਦੇ ਅਧਿਕਾਰੀ ਉੱਥੇ ਹੈ ਨਹੀਂਗੇ। ਕਿਉਂ ਨਹੀਂ ਹੈਗੇ ਉੱਥੇ? ਲੋਕ ਉੱਥੇ ਇਕੱਠੇ ਹੋ ਰਹੇ ਨੇ, ਇੱਕ ਦੂਜੇ ਦੇ ਕੱਪੜੇ ਪਾੜ ਰਹੇ ਨੇ। ਹੈਂ, ਗੱਲ ਹੈ ਕੋਈ?
ਮੈਂ ਮੈਮ ਤੁਹਾਡੇ ਕੋਲ ਮੈਮ ਤੁਹਾਡੇ ਕੋਲ ਜਦੋਂ ਜਦੋਂ ਤੁਹਾਡੇ ਕੋਲ ਇਲਜ਼ਾਮ ਲੱਗੇ ਨੇ, ਉਦੋਂ ਤੁਸੀਂ ਕਾਲ ਕੀਤੀ ਆ?
ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਤਾਂ ਉੱਥੋਂ ਦਾ ਐਮਐਲਏ ਹੋਊਗਾ ਨਾ, ਉੱਥੋਂ ਦਾ ਲੀਡਰ ਹੋਊਗਾ।
ਮੈਂ ਕਿਸੇ ਨੂੰ ਕਾਲ ਨਹੀਂ ਕੀਤੀ ਜੀ। ਮੈਂ ਉਹਨਾਂ ਬੰਦਿਆਂ ਨੂੰ ਲੈ ਕੇ ਜਦੋਂ ਮੈਨੂੰ ਪਤਾ ਲੱਗਿਆ, ਕਿਉਂਕਿ ਜਿੰਨਾ ਤੁਸੀਂ ਇਹਦਾ ਖਲਾਰਾ ਪਾਉਂਗੇ ਉਹ ਚੀਜ਼ਾਂ ਜਿਹੜੀਆਂ ਆਊਟ ਹੋ ਜਾਂਦੀਆਂ ਨੇ।
ਠੀਕ ਹੈ।
ਸੋ ਮੈਂ ਤੁਹਾਨੂੰ ਇੱਥੇ ਲੈ ਕੇ ਆਈ ਹਾਂ ਤੇ ਮੈਨੂੰ ਹੁਣ ਇੱਥੇ ਤੁਹਾਡੇ ਸਾਹਮਣੇ ਜਿਹੜਾ ਕਲੀਅਰ ਹੋਇਆ ਕਿ ਜਿਹੜਾ ਨਾਲ ਡਰਾਈਵਰ ਸੀ, ਜੋ ਸੈਕਟਰੀ ਨੇ ਸਾਡੇ ਇਹਦੇ ਵੀਡੀਓ ਦਫ਼ਤਰ ਦੇ, ਉਹਨਾਂ ਨੂੰ ਇੱਥੇ ਛੱਡ ਕੇ ਗਾਂਹ ਜਾ ਕੇ ਨੇ ਤੇ ਉੱਥੋਂ ਇਕੱਲੇ ਵਾਪਸ ਜਿਹੜੇ ਇੱਥੇ ਆਏ ਨੇ। ਸੋ ਇਹ ਕਲੀਅਰ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਹੋ ਜੇ ਤੇ ਲੋਕਾਂ ਨੂੰ ਕਲੀਅਰ।
ਠੀਕ ਹੈ ਜੀ।
ਅਸੀਂ ਸਰਕਾਰ ਦੇ ਵਿੱਚ ਹੈਗੇ ਆ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ ਐਮ ਐਲ ਏ ਹਾਂ ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦੇ ਜਿਹੜੇ ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ। ਸੋ ਅੱਜ ਮੈਨੂੰ ਥੋੜ੍ਹਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ, ਉਹ ਬੀ ਡੀ ਪੀ ਓ ਸਾਹਿਬ ਉਦੋਂ ਬਾਅਦ 'ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ ਐਸ ਡੀ ਐਮ ਆਫਿਸ ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ, ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ। ਤੇ ਮੇਰਾ ਮੋਨ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਤੇ ਫੇ ਜਿਹੜੀ ਫੇਅਰ ਫਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਹੈ ਔਰ ਮੈਂ ਉਹਦਾ ਸਮਰਥਨ ਕਰਦੀ ਹਾਂ। ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਆ ਜਿਹੜਾ ਉਹ ਵੀ ਇੱਥੇ ਨਾਲ ਹੀ ਖੜ੍ਹੇ ਨੇ। ਸੋ।